ਹੋਈ। ਸਾਰਾ ਗੁਰੂ ਨਾਨਕ ਦੇਵ ਜੀ ਦਾ ਹੀ ਵਾਧਾ ਪਿਆ, ਵਾਧਾ ਹੀ ਪੈਂਦਾ ਰਿਹਾ, ਵਾਧੇ ਹੀ ਪੈਂਦੇ ਰਹੇ। ਫਿਰ ਪਟਵਾਰੀ ਕਾਲੂ ਦੇਖਣ ਵਾਸਤੇ ਆਏ, ਦੇਖਾਂ ਕੀ ਖੱਟਿਆ ਹੈ ਉਹਨੇ, ਗੁਰੂ ਨਾਨਕ ਦੇਵ ਜੀ ਨੇ ਕੀ ਖੱਟਿਆ, ਕੀ ਵਟਿਆ ਹੈ। ਗੁਰੂ ਨਾਨਕ ਦੇਵ ਜੀ ਦੇ ਖੁੱਲ੍ਹੇ ਆਸਰੇ, ਰੱਬ ਦੇ ਆਸਰੇ ਛੁੱਟੇ ਹੋਏ ਸਨ। ਤੇਰਾ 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 ਤੇਰਾ। ਉਹ ਫਿਰ ਥੋੜ੍ਹਾ ਰਿੰਝ ਵਿੱਚ ਪੈ ਗਿਆ, ਨਾ ਖੱਟਿਆ ਨਾ ਕੁਝ ਕੀਤਾ, ਤੇਰਾ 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 ਬੋਲ ਰਿਹਾ। ਉਹਨਾਂ ਨੇ ਕਿਹਾ ਜੈਰਾਮ ਨੂੰ ਇਹਦੀ ਕਿਤੇ ਕਹਾਣੀ ਕਰ, ਕਿਉਂਕਿ ਇਹਦੀ ਜਨਾਨੀ ਆਏਗੀ, ਤ੍ਰੀਮਤ ਆਏਗੀ ਤੇ ਕੁਛ ਇਹਦਾ ਮਨ ਬਦਲ ਜਾਏਗਾ। ਫਿਰ ਉਹ ਸ਼ਾਦੀ ਵਾਸਤੇ ਸੋਚਦੇ ਹਨ ਕਿ ਇਹਦਾ ਕਿੱਥੇ ਕਹਾਣੀ ਬਣਾ ਦਈਏ, ਕਿਧਰੇ ਨਾ ਕਿਧਰੇ ਇਹਦੀ ਕਹਾਣੀ ਚਲਾ ਦਈਏ। ਇਹ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਭ ਕੌਤਕ ਸਨ। ਜਿਹੜਾ ਕੋਈ ਗਰੀਬ ਦਿਖਦਾ ਉਹਨੂੰ ਘਰੋਂ ਚੀਜ਼ਾਂ ਲੁਟਾ ਆਉਂਦੇ। ਘਰ ਆ ਕੇ ਬੇਦੀ ਕਾਲੂ ਜੀ ਗੁੱਸੇ ਹੁੰਦੇ, ਰੰਜ ਹੁੰਦੇ ਕਿ ਦੋ ਕੁ ਜੋ ਕੁਝ ਘਰੋਂ ਲੈ ਕੇ ਆਂਦਾ ਜਾਂਦਾ ਹੈ, ਸਭ ਕੁਝ ਬਾਹਰ ਗਰੀਬਾਂ ਵਿੱਚ ਵੰਡ ਆਉਂਦਾ ਹੈ, ਸੁੱਟ ਆਉਂਦਾ ਹੈ। ਇਹੀ ਉਹਨਾਂ ਦੀ ਚਾਲ ਚੱਲਦੀ ਰਹੀ। ਇਹ ਦੇਖੋ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਨਿਰੰਕਾਰ ਜਗ ਮੇ ਪਰਵਰਿਓ, ਰੱਬ ਸਨ। ਇਹਨਾਂ ਨੂੰ ਸੰਤ ਵੀ ਨਹੀਂ ਅਸੀਂ ਕਹਿੰਦੇ, ਅਸੀਂ ਰੱਬ ਹੀ ਕਹਿਣਾ ਹੈ। ਇਹ ਸਰਗੁਣ ਨਿਰਗੁਣ ਸਰਗੁਣ ਦੇ ਰੂਪ ਵਿੱਚ ਆਏ। ਕੋਈ ਨਾਮ ਤੇ ਇਹਨਾਂ ਨੇ ਰਖਵਾਉਣਾ ਸੀ, ਇਹਨਾਂ ਦਾ ਨਾਮ ਨਾਨਕ ਪਿਆ, ਨਾਨਕ ਨਿਰੰਕਾਰੀ ਨਾਨਕ ਪਿਆ। ਸਾਰਿਆਂ ਦੀਆਂ ਝੋਲੀਆਂ ਭਰੀਆਂ, ਸਾਰਿਆਂ ਨੂੰ ਖੁਸ਼ੀਆਂ ਦਿੱਤੀਆਂ, ਪਾਪੀਆਂ ਨੂੰ ਤਾਰਿਆ। ਧੰਨ ਮਾਤਾ ਸੁਲੱਖਣੀ ਨੂੰ ਵੀ ਜਦੋਂ ਵਿਆਹ ਹੋਵੇ, ਐ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨਾ ਹੈ। ਹੁਣ ਅਸੀਂ ਮਾਤਾ ਸੁਲੱਖਣੀ ਨੂੰ ਵੀ ਯਾਦ ਕਰਨਾ ਹੈ। ਧੰਨ ਮਾਤਾ ਸੁਲੱਖਣੀ ਜਿਨ੍ਹਾਂ ਦੀ ਜੋੜੀ ਬਣੀ ਗੁਰੂ ਨਾਨਕ ਦੇਵ ਜੀ ਦੇ ਨਾਲ। ਕੱਲ੍ਹ ਵਿਆਹ ਹੈ, ਕੱਲ੍ਹ ਵਾਹਿਗੁਰੂ ਦੇ ਪਿਆਰੋ, ਕੱਲ੍ਹ ਵੀਡੀਓ ਦੇਖਣਾ ਨਾ ਛੋੜਨਾ, ਲਾਈਕ ਕਰਨਾ। ਕੱਲ੍ਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੁਝ ਸ਼ਬਦ ਵਿਆਹ ਦੇ ਚੋਣਵੇਂ, ਕੁਝ ਵਿਆਹ ਦਾ ਸਾਰੀ ਵਿਆਹ ਦੀ ਪਾਈ ਜਾਣੀ ਹੈ। ਸਾਰੀ ਇੰਨੀਆਂ ਇਹਨਾਂ ਦੀਆਂ ਵਡਿਆਈਆਂ ਹਨ ਗੁਰੂ ਨਾਨਕ ਦੇਵ ਜੀ ਦੀਆਂ। ਸਾਡੀ ਜੀਭ ਇੱਕ ਹੈ, ਅਸੀਂ ਲੱਗੇ ਰਹੀਏ ਸਾਰੀ ਉਮਰ ਵੀ ਅਸੀਂ ਵਡਿਆਈਆਂ ਨਹੀਂ ਕਰ ਸਕਦੇ। ਇੰਨੇ ਗੁਣ ਹਨ ਅਸੀਂ ਬਿਆਨ ਨਹੀਂ ਕਰ ਸਕਦੇ, ਇੰਨੀਆਂ ਵਡਿਆਈਆਂ ਹਨ ਅਸੀਂ ਇੱਕ ਜੀਭ ਨਾਲ ਉਹਨਾਂ ਦੀਆਂ ਬਿਆਨ ਨਹੀਂ ਕਰ ਸਕਦੇ। ਧੰਨ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ। ਕੱਲ੍ਹ ਉਹਨਾਂ ਦਾ ਵਿਆਹ ਦਾ ਦਿਹਾੜਾ ਹੈ, ਦਸ ਤਰੀਕ। ਧੰਨ ਮਾਤਾ ਸੁਲੱਖਣੀ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਕੱਲ੍ਹ ਝੋਲੀਆਂ ਭਰਵਾਉਣ ਦਾ ਦਿਨ ਹੈ, ਦਿਨ ਹੈ।
ਸਾਰੇ ਵਾਹਿਗੁਰੂ ਦੇ ਪਿਆਰਿਓ, ਉਹਨਾਂ ਜੋੜੀ ਨੂੰ ਯਾਦ ਕਰਨਾ, ਉਹਨਾਂ ਦੇ ਗੀਤ ਗਾਣਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਮਾਤਾ ਸੁਲੱਖਣੀ ਦੇ। ਇਹਨੇ ਬਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।